ਅਫਵਾਹਾਂ ਤਾਂ ਰਾਤ ਦੀਆਂ ਫੈਲ ਰਹੀਆਂ। ਅਸੀਂ ਪੂਰੀ ਰਾਤ ਦੇ ਨਹੀਂ ਸੌ ਰਹੇ ਕਿ ਨਾ ਰਾਤ ਨੂੰ ਸੌ ਰਹੇ, ਨਾ ਦਿਨ ਨੂੰ ਸੌ ਰਹੇ ਹਾਂ, ਪੂਰੀ ਰਾਤ ਹੀ ਪਹਿਰਾ ਦੇ ਰਹੇ ਹਾਂ। ਸਾਡੇ ਪਿੰਡ ਸਸਰਾਲੀ ਕਲੋਨੀ ਦੇ ਨਾਲ ਨਾਲ ਲੱਗਦੇ ਪਿੰਡ, ਜਿੰਨੇ ਵੀ ਪਿੰਡ ਆ ਜੀ, ਸਾਰੇ ਪਿੰਡ ਖਤਰੇ 'ਚ ਆ ਔਰ ਲੁਧਿਆਣੇ ਦੇ ਘਰੇ ਪਿੰਡ ਦੀ ਮਾਂ ਪਾਣੀ ਦੀ ਮਾਰ ਆ ਜੀ।
ਪਿੰਡ ਵਾਲੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਇਹ ਆਪਣੇ ਬੋਰੇ ਬਾਰੇ ਭਰਨ, ਜੋ ਕੋਈ ਕੰਮ ਜਿਹੜਾ ਉਹ ਕਰ ਸਕਦੇ ਜਾ ਕੇ, ਠੀਕ ਹੈ। ਇੱਥੇ ਇਕੱਠੇ ਹੋ ਕੇ ਕੋਈ ਫਾਇਦਾ ਨਹੀਂ ਹੈ। ਨਾ ਆਪਾਂ ਪਾਣੀ ਉੱਥੇ ਰੋਕ ਸਕਦੇ ਹਾਂ, ਹੱਥਾਂ ਨਾਲ ਤਾਂ ਰੋਕ ਨਹੀਂ ਸਕਦੇ ਆਪਾਂ। ਜਿਹੜੀ ਸੇਵਾ ਚੱਲਦੀ ਪਈ ਹੈ, ਬੋਰੇ ਭਰਦੇ, ਉਹ ਭਰਨ, ਆਪਣੇ ਨਾਲ ਬੰਨ੍ਹ ਲਾਉਣ।
ਹਾਂਜੀ, 15 ਦਿਨ ਹੋ ਗਏ ਆ ਕੰਮ ਚੱਲਦੇ ਨੂੰ। ਜਿਹੜੀ ਠੋਕਰ ਅੱਜ ਉੱਥੇ ਬੰਨ ਹੋ ਰਹੀ ਆ, ਇਹੀ ਠੋਕਰ ਤੋਂ 15 ਦਿਨ ਪਹਿਲਾਂ ਉੱਥੇ ਬੰਨ ਹੋ ਜਾਣੀ ਸੀਗੀ। ਹੁਣ ਸਰਕਾਰਾਂ ਦੀ ਲਾਪਰਵਾਹੀ ਦੱਸੀਏ, ਜਿਨ੍ਹਾਂ ਨੇ ਮੇਨਿੰਗ ਕਰਕੇ ਰੇਤਾ ਚੁਕਵਾਇਆ, ਕਿਹਦੀ ਲਾਪਰਵਾਹੀ ਦੱਸੀਏ ਜੀ? ਹੁਣ ਜੇ ਅਗਰ ਸਾਹਮਣੇ ਰੇਤੇ ਮਾਈਨਿੰਗ ਕਰਨੀ ਸੀ, ਰੇਤਾ ਉਹ ਸਾਹਮਣੇ ਤੱਗੀ ਚੱਕੀ ਜਾਂਦੀ, ਤਾਂ ਆਹ ਸਥਿਤੀ ਅੱਜ ਸਾਡੀ ਨਾ ਪਿੰਡ ਦੀ ਬਣਦੀ ਨਾ। ਕਦੇ ਅਸੀਂ ਘਰ ਜਾ ਕੇ ਆਪਣਾ ਸਮਾਨ ਸਮੇਟਦੇ ਹਾਂ, ਕਦੇ ਆਪਦਾ ਡੰਗਰ ਪਸ਼ੂ ਸਮੇਟਦੇ ਹਾਂ, ਬੰਨ੍ਹਦੇ ਹਾਂ, ਠੀਕ ਆ ਜੀ। ਅਸੀਂ ਇਸੇ ਚੱਕਰ 'ਚ ਲੱਗੇ ਹੋਏ ਹਾਂ।
ਇਸ ਵਕਤ ਮੈਂ ਲੁਧਿਆਣਾ ਸਸਰਾਲੀ ਕਲੋਨੀ ਦੂਸਰੀ ਬੰਨ ਦੇ ਵਿੱਚ ਉੱਤੇ ਮੌਜੂਦ ਹਾਂ, ਜਿੱਥੇ ਕਿ ਦੱਸਿਆ ਜਾ ਰਿਹਾ ਸੀਗਾ ਸਵੇਰੇ ਕਿ ਖਤਰੇ ਦੀ ਘੰਟੀ ਮੰਡਰਾ ਰਹੀ ਸੀਗੀ, ਪਰ ਹੁਣ ਕੋਈ ਵੀ ਖਤਰੇ ਦੀ ਘੰਟੀ ਜਿਹੜੀ ਕਿ ਨਹੀਂ ਮੰਡਰਾਉਂਦੀ ਨਜ਼ਰ ਆ ਰਹੀ, ਕਿਉਂਕਿ ਇੱਥੇ ਜਿਹੜਾ ਕੀ ਹੈ ਬੰਨ ਲਾਇਆ ਗਿਆ ਸੀ। ਇਹ ਤਸਵੀਰਾਂ ਤੇ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਇਸ ਤੋਂ ਪਰੇ ਜਿਹੜਾ ਕੀ ਹੈ ਬੰਨ ਲਾਇਆ ਗਿਆ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੀ ਕੀ ਹੈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਬੰਨ ਤੋਂ 1 ਕਿਲੋਮੀਟਰ ਦੂਰ ਹੋ ਜਾਓ। ਮੇਰੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਹੈ। ਸਰ, ਕਿੰਨਾ ਕੁ ਖਤਰਾ ਮੰਡਰਾ ਰਿਹਾ ਹੁਣ ਤੱਕ? ਕਿਉਂਕਿ ਸਵੇਰ ਦੀ ਅਫਵਾਹ ਫੈਲਾ ਰਹੀ ਸੀਗੀ ਕਿ ਬੰਨ ਟੁੱਟ ਚੁੱਕਾ ਵਾ। ਕੀ ਅਸਲ ਦੇ ਵਿੱਚ ਕਹਾਣੀ ਹੈ, ਕੀ ਅਸਲ ਵਿੱਚ ਪੂਰੀ ਅਪਡੇਟ ਹੈ?
ਦੇਖੋ ਜੀ, ਅਫਵਾਹਾਂ ਤਾਂ ਰਾਤ ਦੀਆਂ ਫੈਲ ਰਹੀਆਂ। ਅਸੀਂ ਪੂਰੀ ਰਾਤ ਦੇ ਨਹੀਂ ਸੌ ਰਹੇ ਕਿ ਨਾ ਰਾਤ ਨੂੰ ਸੌ ਰਹੇ, ਨਾ ਦਿਨ ਨੂੰ ਸੌ ਰਹੇ ਹਾਂ, ਪੂਰੀ ਰਾਤ ਹੀ ਪਹਿਰਾ ਦੇ ਰਹੇ ਹਾਂ। ਕਦੇ ਅਸੀਂ ਬੰਨ ਤੇ ਆਉਂਦੇ ਹਾਂ ਜੀ, ਇੱਥੇ ਆ ਕੇ ਬੰਨ ਤੇ ਬੋਰੇ ਲਾਉਂਦੇ ਹਾਂ, ਕਦੇ ਅਸੀਂ ਘਰ ਜਾ ਕੇ ਆਪਣਾ ਸਮਾਨ ਸਮੇਟਦੇ ਹਾਂ, ਕਦੇ ਆਪਦਾ ਡੰਗਰ ਪਸ਼ੂ ਸਮੇਟਦੇ ਹਾਂ, ਬੰਨ੍ਹਦੇ ਹਾਂ, ਠੀਕ ਆ ਜੀ। ਅਸੀਂ ਇਸੇ ਚੱਕਰ 'ਚ ਲੱਗੇ ਹੋਏ ਹਾਂ। ਚਲੋ ਪ੍ਰਸ਼ਾਸਨ ਵੀ ਕਰ ਰਿਹਾ ਮਦਦ, ਆਪ ਵੱਲੋਂ ਜਿੰਨੀ ਹੁੰਦੀ ਹੈ ਮਦਦ ਕਰਦਾ ਰਹੇ ਆ, ਪਰ ਉਦੋਂ ਬਾਅਦ ਆ ਸਾਡੇ ਪਿੰਡਾਂ ਵਾਲੇ ਆਪੇ ਲੱਗ ਰਿਹਾ ਜੀ। ਪਰ ਠੀਕ ਹੈ ਜੀ, ਹਾਂ, ਪਰ ਸਾਡੇ ਆਹ ਦੇਖ ਲਓ, ਹੁਣ ਤੋਂ 2 ਘੰਟੇ ਪਹਿਲਾਂ ਦੀ ਗੱਲ ਆ, ਸਾਡੇ ਦੇਖਦੇ ਦੇਖਦੇ ਹੋਏ ਕਮ ਸੇ ਕਮ ਇੱਥੋਂ ਲੈ ਕੇ ਉਹ ਤੇ ਇੰਨੀ ਬਾੜ ਦਾ ਜੋ ਬੰਨ ਸੀਗਾ, ਖਾਰ ਪਾ ਪਾ ਕੇ ਸਾਰਾ ਵੜ ਚੁੱਕਾ ਵਾ। ਸਾਡੇ ਦੇਖਦੇ ਦੇਖਦੇ ਮਤਲਬ ਖਤਰੇ ਦੀ ਘੰਟੀ ਸਾਡੇ ਪਿੰਡ ਤੇ ਪੂਰੀ ਮੰਡਰਾ ਰਹੀ ਹੈ ਜੀ। ਸਾਡੇ ਪਿੰਡ ਸਸਰਾਲੀ ਕਲੋਨੀ ਦੇ ਨਾਲ ਨਾਲ ਲੱਗਦੇ ਪਿੰਡ, ਜਿੰਨੇ ਵੀ ਪਿੰਡ ਆ ਜੀ, ਸਾਰੇ ਪਿੰਡ ਖਤਰੇ 'ਚ ਆ ਔਰ ਲੁਧਿਆਣੇ ਦੇ ਘਰੇ ਪਿੰਡ ਦੀ ਮਾਂ ਪਾਣੀ ਦੀ ਮਾਰ ਆ ਜੀ। ਇਹ ਨਾ ਸਮਝਿਓ ਕਿ ਪਿੰਡ ਸਸਰਾਲੀ ਕਲੋਨੀ ਇਕੱਲਾ ਰੁੜੂਗਾ, ਇਹਦੇ ਨਾਲ ਲੁਧਿਆਣਾ ਵੀ ਸਾਰਾ ਜਾਊਗਾ ਜੀ।
ਕੀ ਲੱਗਦਾ ਕਿੰਨਾ ਕੁ ਫੁੱਟ ਪਾਣੀ ਜਾਏਗਾ ਜੇਕਰ ਇਹ ਅਨਹੋਣੀ ਘਟਨਾ ਘਟਦੀ ਹੈ?
ਦੇਖੋ ਜੀ, ਇਸ ਟਾਈਮ ਬੰਨ ਦੇ ਨਾਲ ਜਿੱਥੇ ਖਾਰ ਪੈ ਰਹੀ ਹੈ ਜੀ ਨਾ, ਪਾਣੀ ਘੁੰਮ ਰਿਹਾ ਵਾ। ਇਹਦੀ ਗਹਿਰਾਈ ਅਸੀਂ ਬਾਂਸ ਦੇ ਨਾਲ ਨਾਪ ਕੇ ਫੀਤਾ ਮਾਰ ਕੇ ਦੇਖੀ ਆ, 40 ਫੁੱਟ 42 ਫੁੱਟ ਪਾਣੀ ਥੱਲੇ ਚੱਲ ਰਿਹਾ ਜੀ।
ਅੱਛਾ।
ਹਾਂਜੀ, 40 ਫੁੱਟ ਪਾਣੀ ਦੀ ਗਹਿਰਾਈ ਲੈ ਕੇ ਥੱਲੇ ਨੂੰ ਬੰਨ ਨੂੰ ਆ ਰਿਹਾ ਇਹ, ਜੋ ਮਾਰ ਰਿਹਾ ਖਾਰ, ਇਹ ਇੰਨੀ ਗਹਿਰਾਈ ਦੇ ਨਾਲ ਆ ਰਿਹਾ ਵਾ, ਤਾਈਓ ਬੰਨ ਨੂੰ ਖਤਮ ਕਰੀ ਜਾਂਦਾ ਵਾ ਜੀ। ਹੁਣ ਆ ਕੇ ਦੇਖੋ, ਸਿਰਫ ਇੰਨਾ ਹੀ ਬੰਨ ਦਾ ਏਰੀਆ ਵਾ ਜੋ ਪੂਰਾ ਖਤਮ ਹੋ ਚੁੱਕਾ ਵਾ। ਥੋੜਾ ਅੱਗੇ ਪਤੇ ਸਹੀ ਆ, ਮਾੜਾ ਮੋਟਾ ਪਿੱਛੇ ਵੀ ਸਹੀ ਆ।
ਉਸ ਰੈਂਪ ਤੋਂ ਲੈ ਕੇ ਤੇ ਇਸ ਰੈਂਪ ਤੱਕ ਬੁਰੀ ਬੁਰੀ ਹਾਲਤ ਆ। ਕਿਸੇ ਟਾਈਮ ਵੀ ਇਹ ਹੁਣ ਇਹ ਨਹੀਂ ਪਤਾ ਵੀ 1 ਘੰਟਾ ਕੱਢੂਗਾ, 2 ਘੰਟੇ ਕੱਢੂਗਾ, 3 ਘੰਟੇ ਕੱਢੂਗਾ, ਸਾਨੂੰ ਕਿੰਨਾ ਕੁ ਟਾਈਮ ਦਿੰਦਾ ਜੀ ਇਹ। ਪਰ ਅਸੀਂ ਆਪਣਾ ਸਮਾਨ ਸਮੂਨ ਸਭ ਸਮੇਟ ਕੇ ਬੈਠੇ ਆ। ਹੁਣ ਜਿੰਨਾ ਸਾਡੇ ਕੋਲ ਹੁੰਦਾ ਇੱਥੇ ਆ ਕੇ ਆਪਦੀ ਮਦਦ ਕਰ ਰਹੇ ਆ, ਜਨਤਾ ਨੂੰ ਪਿੱਛੇ ਹਟਾ ਰਹੇ ਆ, ਜੋ ਹੁੰਦਾ ਅਸੀਂ ਕਰ ਰਹੇ ਆ, ਜੋ ਸਾਡੇ ਕੋਲ ਹੁੰਦਾ ਵਾ। ਬਾਈ ਵੱਧ ਤੋਂ ਵੱਧ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਸਰਕਾਰ ਕੋਲ, ਜੇ ਤੁਹਾਡੇ ਕੋਲ ਕੁਝ ਹੁੰਦਾ ਤਾਂ ਆ ਕੇ ਕਰ ਲਓ, ਨਹੀਂ ਤਾਂ ਫਿਰ ਅਸੀਂ ਤਾਂ ਬੋਰੀ ਬੈਸਤਾ ਆਪਦਾ ਸਮੇਟਿਆ ਹੋਇਆ, ਬੰਨ੍ਹ ਕੇ ਰੱਖਿਆ ਹੋਇਆ ਵਾ, ਜਿੱਧਰ ਨੂੰ ਫਾਂਡੇ ਪਾਣੀ ਨਾਲ ਲੈ ਜਾਣਾ, ਅਸੀਂ ਤਾਂ ਉੱਧਰ ਨੂੰ ਚਲੇ ਜਾਣਾ ਜੀ।
ਪਹਿਲੇ ਪ੍ਰਸ਼ਾਸਨ ਨੇ ਸਾਰ ਨਹੀਂ ਲਿੱਤੀ ਇੱਥੇ ਆ ਕੇ?
ਕਿਸੇ ਨਾਲ ਨਹੀਂ ਦਿੱਤਾ ਸੀਗਾ। ਅੱਜ 15 ਦਿਨ ਹੋ ਗਏ ਆ ਕੰਮ ਚੱਲਦੇ ਨੂੰ। ਜਿਹੜੀ ਠੋਕਰ ਅੱਜ ਉੱਥੇ ਬੰਨ ਹੋ ਰਹੀ ਆ, ਇਹੀ ਠੋਕਰ ਤੋਂ 15 ਦਿਨ ਪਹਿਲਾਂ ਉੱਥੇ ਬੰਨ ਹੋ ਜਾਣੀ ਸੀਗੀ। ਠੀਕ ਹੈ ਜੀ, ਕਿਸੇ ਨਾਲ ਸਾਥ ਨਹੀਂ ਦਿੱਤਾ ਹੈਗਾ ਕਿਸੇ ਨਾਲ ਜੀ। ਇਹ ਦੱਸੋ ਮੈਨੂੰ ਪਹਿਲਾਂ, ਜੇ ਪਹਿਲਾਂ ਬਣੀ ਇਹ ਸਥਿਤੀ ਅੱਜ ਨਾ ਬਣਦੀ, ਇਹ ਸਥਿਤੀ ਅੱਜ ਨਾ ਬਣਦੀ। ਜਿਹੜਾ ਕੰਮ ਉੱਥੇ ਹੋ ਰਿਹਾ ਜੇ ਪਹਿਲਾਂ ਹੁੰਦਾ ਤਾਂ ਇਹ ਸਥਿਤੀ ਸਾਡੇ ਤੇ ਇਹ ਟਾਈਮ ਮਾੜਾ ਨਾ ਆਉਂਦਾ। ਠੀਕ ਹੈ ਜੀ।
ਅੱਛਾ, ਕੀ ਕਾਰਨ ਕੀ ਲੱਗਦਾ ਵੈ, ਕਿਉਂ ਕਿੰਨੇ ਕੁ ਖੇਤ ਵਿੱਚ ਰੁੜ ਗਏ ਨੇ ਤੇ ਕੀ ਕਾਰਨ ਲੱਗਦਾ ਵੈ ਇਹ ਲਾਪਰਵਾਹੀ ਦਾ?
ਲਾਪਰਵਾਹੀ ਹੁਣ ਕਿਹਦੀ ਦੱਸੀਏ ਤੁਹਾਨੂੰ? ਹੁਣ ਸਰਕਾਰਾਂ ਦੀ ਲਾਪਰਵਾਹੀ ਦੱਸੀਏ ਜਿਨ੍ਹਾਂ ਨੇ ਮੇਨਿੰਗ ਕਰਕੇ ਰੇਤਾ ਚਕਵਾਇਆ, ਕਿਹਦੀ ਲਾਪਰਵਾਹੀ ਦੱਸੀਏ ਜੀ? ਹੁਣ ਜਿੱਥੇ ਇਹ ਬੰਦੇ ਖੜੇ ਆ, ਇਹਦੇ ਸਾਹਮਣੇ ਜਿੱਥੇ ਇਹ ਖੱਡਾ ਪੈ ਰਿਹਾ, ਸਾਰੇ ਪਾਸੇ ਰੇਤਾ ਚੱਕ ਹੋਇਆ। ਠੀਕ ਹੈ, ਇੱਥੇ ਮਾਈਨਿੰਗ ਹੋਈ ਆ, ਰੇਤਾ ਇੱਥੋਂ ਚੱਕ ਹੋਇਆ। ਜੇ ਅਗਰ ਮਾਈਨਿੰਗ ਕਰਕੇ ਸਰਕਾਰ ਆਵਾਜ਼ ਚੱਕੀ ਆ, ਗਰੀਬ ਬੰਦਾ ਆਵਾਜ਼ ਚੱਕਦਾ ਸੀ ਉਹਨੂੰ ਦਬਾ ਦਿੰਦੇ ਸੀਗੇ।
ਕਿਸੇ ਨੇ ਆਵਾਜ਼ ਨਹੀਂ ਚੱਕੀ ਪਿੰਡ ਵਾਲੇ ਨੇ?
ਜੋ ਵੀ ਆਵਾਜ਼ ਚੱਕਦਾ ਸੀ ਉਹਨੂੰ ਦਬਾਇਆ ਜਾਂਦਾ ਸੀਗਾ, ਮਾੜਾ ਬੰਦਾ ਮੋਹਰੇ ਨਹੀਂ ਅੱਗੇ ਹੁੰਦਾ ਸੀਗਾ, ਕਿਉਂਕਿ ਇਹਨਾਂ ਦਾ ਹੱਥ ਪੈਂਦਾ ਪਿੱਛੋਂ, ਹੱਥ ਮੋਟਾ ਪੈਂਦਾ ਜੀ, ਠੀਕ ਆ ਜੀ, ਕੰਮ ਇਹਨਾਂ ਦਾ ਮੋਟਾ ਵਾ, ਠੀਕ ਆ। ਹੁਣ ਜੇ ਅਗਰ ਸਾਹਮਣੇ ਰੇਤੇ ਮਾਈਨਿੰਗ ਕਰਨੀ ਸੀ, ਰੇਤਾ ਉਹ ਸਾਹਮਣੇ ਤੱਗੀ ਚੱਕੀ ਜਾਂਦੀ ਤਾਂ ਆਹ ਸਥਿਤੀ ਅੱਜ ਸਾਡੀ ਨਾ ਪਿੰਡ ਦੀ ਬਣਦੀ ਨਾ, ਇਹ ਪਿੰਡ ਦੀ ਸਥਿਤੀ ਨਾ ਬਣਦੀ ਜੇਕਰ ਉਹ ਮੱਥਾ ਸਾਹਮਣੇ ਚੱਕਿਆ ਜਾਂਦਾ। ਪਰ ਇਹਨਾਂ ਨੇ ਗੈਰ ਮਾਈਨਿੰਗ ਜੋ ਕੀਤੀ ਹੈ ਨਾ, ਗਲਤ ਤਰੀਕੇ ਨਾਲ ਮਾਈਨਿੰਗ ਕੀਤੀ ਆ। ਇੱਥੇ ਸਾਡੇ ਬਿਲਕੁਲ ਬੰਦ ਦੇ ਨਾਲ ਮਾਈਨਿੰਗ ਕੀਤੀ ਆ।
ਉਰਿਓਂ ਦੀ ਸਰ ਕੁਝ ਦੂਰੀ ਤੇ ਮਿਹਰਬਾਨ ਥਾਣਾ ਵੀ ਆ, ਉੱਥੋਂ ਦੀ ਟਿੱਪਰ ਨਿਕਲਦੇ ਰਹੇ, ਲੋਕ ਦੱਸਦੇ ਆ।
ਹਾਂ, ਸਭ ਕੁਝ ਨਿਕਲਦੇ ਜੀ।
ਤੇ ਕਦੇ ਪੁਲਿਸ ਨੇ ਆ ਕੇ ਨਹੀਂ ਰੋਕਿਆ?
ਨਹੀਂ ਜੀ, ਕਿਸੇ ਉਹ ਪ੍ਰਸ਼ਾਸਨ ਸਭ ਆ ਕੇ ਆਪਦਾ ਜੀ ਆਪਦਾ ਕੰਮ ਆਪਦਾ ਕਰਦੇ ਆ, ਉਹ ਕਰਕੇ ਆਪਦਾ ਸਾਈਡ ਹੋ ਜਾਂਦੇ ਆ, ਚਾਹ ਪਾਣੀ ਆਪਦਾ ਜੋ ਮਿਲਦਾ ਵਾ, ਠੀਕ ਹੈ ਨਹੀਂ।
ਬਿਲਕੁਲ, ਲਗਾਤਾਰ ਖਤਰਾ ਜਿਹੜੀ ਕੀ ਹੈ ਹਜੇ ਤੇ ਵੀ ਬਣਿਆ ਹੋਇਆ।
ਔਰ
ਸਸਰਾਲੀ ਕਲੋਨੀ ਦੂਸਰੀ ਪੰਡ ਦੇ ਵਿੱਚ, ਦੂਸਰੀ ਬੰਦ ਦੇ ਉੱਤੇ ਮੌਜੂਦ ਹਾਂ, ਜੇ ਕਿ ਪ੍ਰਸ਼ਾਸਨ ਵੀ ਜਿਹੜਾ ਕੀ ਹੈ ਇੱਥੇ ਤੈਨਾਤ ਕੀਤਾ ਗਿਆ ਤਾਂ ਕਿ ਕੋਈ ਵੀ ਅੱਗੇ ਜਿਹੜਾ ਕੀ ਹੈ ਨਾ ਜਾ ਪਾਵੇ, ਕਿਉਂਕਿ ਖਤਰੇ ਦੀ ਘੰਟੀ ਹੈ। ਖਤਰਾ ਹਜੇ ਵੀ ਜਿਹੜਾ ਕੀ ਹੈ ਟਲਿਆ ਨਹੀਂਗਾ, ਖਤਰਾ ਜਿਹੜਾ ਕੀ ਹੈ ਸਿਰੇ ਚੜ੍ਹ ਮੰਡਰਾ ਰਿਹਾ ਵਾ। ਦੇਖ ਸਕਦੇ ਹੋ ਇਹ ਉੱਥੇ ਤੱਕ ਬੰਨ ਲਾਇਆ ਗਿਆ ਸੀਗਾ, ਇਸ ਤੋਂ ਅੱਗੇ ਥੋੜ੍ਹਾ ਜਿਹਾ ਤੇ ਉਹ ਵੀ ਜਿਹੜਾ ਕੀ ਆ ਪਾਣੀ ਨੇ ਆਪਣੇ ਨਾਲ ਬਹਾਅ ਐਡਾ ਕੁ ਤੇਜ਼ ਸੀਗਾ, ਨਾਲ ਹੀ ਲੈ ਗਿਆ ਬੰਨ। ਦੇਖ ਸਕਦੇ ਹੋ ਹਲੇ ਵੀ ਗੱਲਬਾਤ ਕਰਾਂਗੇ ਸਰ, ਕਿਸ ਤਰ੍ਹਾਂ ਦੇ ਰੋਕਿਆ ਜਾ ਰਿਹਾ ਲੋਕਾਂ ਨੂੰ ਇੱਥੇ ਆਉਣ ਦੇ ਵਿੱਚ?
ਕਿ ਅਫਸਰਾਂ ਦਾ ਹੁਕਮ ਹੈ ਵੀ ਇਹਨਾਂ ਦੇ ਬਚਾਅ ਵਾਸਤੇ ਹੀ ਜੋ ਕਰ ਰਹੇ ਕਰ ਰਹੇ ਆ। ਪਿੰਡ ਵਾਲੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਇਹ ਆਪਣੇ ਬੋਰੇ ਬਾਰੇ ਭਰਨ, ਜੋ ਕੋਈ ਕੰਮ ਜਿਹੜਾ ਉਹ ਕਰ ਸਕਦੇ ਜਾ ਕੇ, ਠੀਕ ਹੈ। ਇੱਥੇ ਇਕੱਠੇ ਹੋ ਕੇ ਕੋਈ ਫਾਇਦਾ ਨਹੀਂ ਹੈ, ਨਾ ਆਪਾਂ ਪਾਣੀ ਉੱਥੇ ਰੋਕ ਸਕਦੇ ਹਾਂ, ਹੱਥਾਂ ਨਾਲ ਤਾਂ ਰੋਕ ਨਹੀਂ ਸਕਦੇ ਆਪਾਂ। ਜਿਹੜੀ ਸੇਵਾ ਚੱਲਦੀ ਪਈ ਹੈ ਬੋਰੇ ਭਰਦੇ ਉਹ ਭਰਨ, ਆਪਣੇ ਨਾਲ ਬੰਨ੍ਹ ਲਾਉਣ। Thank you.
ਅੱਛਾ, ਕਿੰਨੇ ਕੁ ਲੋਕ ਇੱਥੇ ਤੈਨਾਤ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ?
ਮੈਂ ਕਿਹਾ ਜੀ ਲੁਧਿਆਣਾ ਦੀ ਸਾਰੀ ਫੋਰਸ ਆਈ ਹੋਈ ਹੈ।
ਵੱਖ ਵੱਖ ਫੁੱਲ ਲੁਧਿਆਣਾ ਸਾਰੀ ਫੋਰਸ ਹੈ।
ਹਾਂਜੀ ਹਾਂਜੀ।
ਅੱਛਾ, ਤੇ ਬਿਲਕੁਲ ਲੁਧਿਆਣਾ ਦੀ ਜਿਹੜੀ ਸਾਰੀ ਤਮਾਮ ਜਿਹੜੀ ਫੋਰਸ ਹੈ ਉਹ ਇੱਥੇ ਸਸਰਾਲੀ ਕਲੋਨੀ ਦੇ ਬੰਨਾਂ ਦੇ ਉੱਤੇ ਲਾਈ ਗਈ ਹੈ, ਕਿਉਂਕਿ ਲਗਾਤਾਰ ਜਿਹੜੇ ਕੀ ਹੈ ਖਤਰਾ ਹਾਲੇ ਟਲਿਆ ਨਹੀਂਗਾ, ਕਿਉਂਕਿ ਮੰਡਰਾਉਂਦਾ ਨਜ਼ਰ ਆ ਰਿਹਾ ਤੇ ਲਗਾਤਾਰ ਜਿਹੜੇ ਕੀ ਹੈ ਇੱਥੇ ਰੋਕਿਆ ਜਾ ਰਿਹਾ ਹੈ, ਗਾਈਡ ਕੀਤਾ ਜਾ ਰਿਹਾ ਹੈ ਕਿ ਅੱਗੇ ਜਾਣਾ ਮਨਾਹੀ ਹੈ ਤੇ ਲਗਾਤਾਰ ਜਿਹੜੀ ਕਿ ਆ 4 ਤੋਂ 5 ਮੁਲਾਜ਼ਮ ਇੱਥੇ ਖੜੇ ਕੀਤੇ ਗਏ ਨੇ, ਕਿਉਂਕਿ ਖਤਰਾ ਅਤੇ ਪਾਣੀ ਕਦੇ ਵੀ ਇੱਥੇ ਅੱਗੇ ਆ ਸਕਦਾ ਵੈ ਤੇ ਕਦੇ ਵੀ ਜਿਹੜੀ ਕੀ ਹੈ ਇੱਥੇ ਬੰਨ ਟੁੱਟਣ ਦੀ ਸੰਭਾਵਨਾ ਹੋ ਸਕਦੀ ਹੈ। ਤੇ ਡੀਸੀ ਦੇ ਵੱਲੋਂ, ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਵੀ ਲਗਾਤਾਰ ਕੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ, ਦੱਸਿਆ ਜਾ ਰਿਹਾ, ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਲਗਾਤਾਰ ਜਿਹੜੇ ਕੀ ਹੈ ਤੁਸੀਂ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਅਫਵਾਹਾਂ ਤੋਂ ਬਚੋ। ਜੋ ਵੀ ਹੋਏਗਾ ਪ੍ਰਸ਼ਾਸਨ ਤੁਹਾਨੂੰ ਲਗਾਤਾਰ ਅਪਡੇਟ ਕਰਦਾ ਰਹੇਗਾ, ਮੀਡੀਆ ਅਪਡੇਟ ਕਰਦਾ ਰਹੇਗਾ। ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੇ ਕਿ ਸਸਰਾਲੀ ਕਲੋਨੀ ਤੋਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਗਰਾਊਂਡ ਜ਼ੀਰੋ ਤੇ ਹਾਂ ਤੇ ਲਗਾਤਾਰ ਤੁਹਾਨੂੰ ਕੱਲ ਦੀਆਂ ਤਸਵੀਰਾਂ ਦਿਖਾਈ ਸੀ ਕਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਸੀਗੇ। ਕੁਦਰਤ ਦੀ ਮਾਰ ਲਗਾਤਾਰ ਪੰਜਾਬ ਦੇ ਉੱਤੇ ਪੈਂਦੀ ਨਜ਼ਰ ਆ ਰਹੀ ਹੈ। ਹੜ੍ਹਾਂ ਦੀ ਮਾਰ ਜਿਹੜੀ ਕਿ ਲਗਾਤਾਰ ਪੰਜਾਬ ਦੇ ਉੱਤੇ ਪੈਂਦੀ ਨਜ਼ਰ ਆ ਰਹੀ ਸੀਗੀ ਤੇ ਕੱਲ ਜਿਹੜੇ ਕਿ ਆ ਕਾਫੀ ਮੁਸ਼ੱਕਤ ਦੇ ਨਾਲ ਸੰਗਤਾਂ ਦੇ ਵੱਲੋਂ ਘੱਟੋ ਘੱਟ 30 ਤੋਂ 40 ਬੰਦਿਆਂ ਦੇ ਵੱਲੋਂ ਬੰਨ ਲਾਇਆ ਜਾ ਰਿਹਾ ਸੀਗਾ। ਆਰਮੀ ਡਿਪਲੋਏ ਕਰ ਦਿੱਤੀ ਗਈ ਸੀਗੀ, ਐਨਡੀਆਰਐਫ ਡਿਪਲੋਏ ਕਰ ਦਿੱਤੀ ਗਈ ਸੀਗੀ। ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਜੇਕਰ ਕਰ ਲਈਏ, ਹੁਣ ਦੇ ਸਮੇਂ 'ਚ ਆਸਮਾਨ ਸਾਫ਼ ਹੈ, ਪਰ ਕਿਤੇ ਨਾ ਕਿਤੇ ਪਾਣੀ ਜਿਹੜਾ ਕੀ ਹੈ ਰੁਕ ਨਹੀਂ ਪਾ ਰਿਹਾ। ਉਹ ਆਪਣੀ ਮਾਰ, ਪਾਣੀ ਜਿਹੜਾ ਮਾਰ ਜਿਹੜਾ ਕੀ ਹੈ ਪਿੰਡ ਵਾਸੀਆਂ ਨੂੰ ਮਾਰਦਾ ਨਜ਼ਰ ਆ ਰਿਹਾ। ਘੱਟੋ ਘੱਟ ਨਹੀਂ ਤੇ 3000 ਤੋਂ ਵੱਧ ਖੇਤ ਸਸਰਾਲੀ ਕਲੋਨੀ ਦੇ ਉਹ ਆਪਣੇ ਅੰਦਰ ਨਿਕਲ ਚੁੱਕਾ ਵਾ। ਹੁਣ ਅੱਗੇ ਕੀ ਹੋਏਗਾ, ਜਾਣਕਾਰੀ ਤੁਹਾਨੂੰ ਜ਼ਰੂਰ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ ਸਸਰਾਲੀ ਕਲੋਨੀ ਤੋਂ, ਲੁਧਿਆਣਾ ਤੋਂ ਯੂਮ ਰਿਪੋਰਟ। ਧੰਨਵਾਦ।